ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, ਅੱਜ ਹੈ ਐਤਵਾਰ ਤੇ ਉੱਦਾਂ ਜਾਣਾ ਸੀ ਗਾਇਸ ਕੰਧ ਸਾਹਿਬ, ਪਰ ਕੋਈ ਰੈਡੀ ਨਹੀਂ ਹੋਇਆ, ਇਸ ਕਰਕੇ ਮੈਂ ਰਹਿਣ ਤਾ ਫਿਰ। ਤੇ ਹੁਣ ਚਲੀਏ ਗਾਇਸ ਕੋਠੇ ਤੇ, ਕੱਲ ਲੋਹੜੀ ਹੈ ਯਾਰ, ਅੱਜ ਗੁੱਡੀਆਂ ਲੈਣ ਜਾਵਾਂ ਗਾਇਸ, ਗੁੱਡੀਆਂ ਲੈਣ ਜਾਣੀਆਂ ਅੱਜ। ਚਲੀਏ ਗਾਇਸ ਉੱਤੇ, ਪਹਿਲਾਂ ਗੁੱਡੀ ਕੇ ਡਾਈਏ ਯਾਰ, ਅੱਜ ਥੋੜੀ ਜਿਹੀ ਡਾਈਏ, ਪੇਪਰ ਹੈਗਾ 15 ਨੂੰ, ਪਤਾ ਨਹੀਂ ਕੀ ਬਣੂਗਾ। ਗਾਇਸ, ਸਾਡਾ ਹੈਗਾ ਅੰਗਰੇਜ਼ੀ ਦਾ ਪੇਪਰ, ਇਸ ਕਰਕੇ ਹੁਣ ਪੜ੍ਹਨਾ ਪੈਂਦਾ। ਗੁੱਡੀਆਂ ਮੈਂ ਉਡਾ ਆਇਆ ਦੋ, ਇੱਕ ਵੱਢ ਆਇਆ ਤੇ ਦੋ ਉਡਾ ਆਇਆ ਆਪਣੀਆਂ। ਤੇ ਹੁਣ ਪੜ੍ਹੀਏ ਗਾਇਸ ਪੇਪਰ। ਯਾਰ ਕੀ ਇਹ ਦਿਨ, ਲੋਹੜੀ ਦੇ ਦਿਨ ਚੱਲ ਰਹੇ ਨੇ, ਅੰਦਰ ਬਹਿ ਕੇ ਬਿਸਤਰੇ 'ਚ ਪੜ੍ਹਨਾ ਪੈ ਰਿਹਾ। ਕੋਠੇ ਤੇ ਲੋਕੀ ਗੁੱਡੀਆਂ ਉਡਾ ਰਹੇ ਨੇ, ਚੀਕਾਂ ਮਾਰ ਰਹੇ ਨੇ, ਮੈਨੂੰ ਹੌਲ ਪੈ ਰਹੇ ਨੇ। ਬਸ ਅਫਸੋਸ। ਪੇਪਰ ਆ ਗਏ ਨੇ, 15 ਨੂੰ ਪੇਪਰ ਹੈ। ਕੱਲ ਹੱਥ ਨਹੀਂ ਲਾਉਣਾ, ਪਰਸੋਂ ਹੱਥ ਨਹੀਂ ਲਾਉਣਾ, ਸਿੱਧਾ ਹੁਣ 15 ਨੂੰ ਹੱਥ ਲਾਵਾਂਗੇ। ਅੱਜ ਦੇ ਦਿਨ ਜਿਹੜਾ ਲਾ ਲਿਆ ਲਾ ਲਿਆ, ਬਾਕੀ ਰਾਤ ਨੂੰ ਵੇਖ ਲਾਂਗੇ ਪੜ੍ਹ ਪੁੜ੍ਹ ਕੇ। ਗਾਇਸ, ਪੀਲੇ ਰੰਗ ਦਾ ਤੁਹਾਡਾ ਭਰਾ ਨਵਾਂ ਪਰਨਾ ਬੰਨ੍ਹਣ ਲੱਗਾ, ਬਿਲਕੁਲ ਨਿਊ, ਬ੍ਰਾਂਡ ਨਿਊ ਪਰਨਾ ਬੰਨ੍ਹਣ ਲੱਗਾ ਗਾਇਸ ਮੈਂ। ਤੇ ਬੰਨ੍ਹਦੇ ਆ, ਫਿਰ ਤੁਹਾਨੂੰ ਮਿਲਦੇ ਗਾਇਸ। ਫਿਰ ਜਾਂਦੇ ਆ ਅੱਜ ਗੁੱਡੀਆਂ, ਵੱਡਾ ਗੁੱਡਾ ਉਡਾਈਏ ਗਾਇਸ, ਪੜ੍ਹ ਲਿਆ ਆਪਾਂ। ਦੋ ਤਿੰਨ ਐਪਲੀਕੇਸ਼ਨ, ਤਿੰਨ ਨਹੀਂ, ਦੋ ਕਰਨੀਆਂ ਲਰਨ, ਦੋ ਹੋਰ ਕਰ ਲੈਣੀਆਂ ਮੈਂ ਰਾਤ ਤੱਕ। ਗਾਇਸ, ਬੰਨ੍ਹ ਲਿਆ ਤੁਹਾਡੇ ਭਰਾ ਨੇ ਪਰਨਾ, ਤੇ ਪਰਨੇ ਨਾਲ ਲੜ ਨਹੀਂ ਆਇਆ, ਇਸ ਕਰਕੇ ਗਾਇਸ ਪਿੱਛੇ ਹੀ ਦੇ ਤਾ ਲੜ। ਤੇ ਪਰਨੇ ਦੇ ਚੈੱਕ ਕਰ ਸਕਦੇ ਹੋ, ਪਰਨਾ ਸੋਹਣਾ ਬੱਝਾ। ਚਲੀਏ ਗਾਇਸ ਕੋਠੇ ਤੇ, ਹੁਣ ਉਡਾਈਏ ਗੁੱਡੀਆਂ। ਗਾਇਸ, ਪਰਨਾ ਵੀ ਉੱਤੋਂ ਚੈੱਕ ਕਰ ਸਕਦੇ ਹੋ, ਪਿੱਛੋਂ ਚੈੱਕ ਕਰਨਾ ਤੇ ਸ਼ੀਸ਼ੇ ਵੇਖ ਲਓ ਗਾਇਸ। ਗਾਇਸ, ਗੁੱਡਾ ਉਡਾਉਣ ਲੱਗਾ, ਗੁੱਡਾ ਬਹੁਤ ਭਾਰਾ ਆ, ਭਾਰਾ ਉਡਾਉਣਾ। ਚੈੱਕ ਕਰ ਸਕਦੇ ਹੋ ਕਿੰਨੀ ਗੁੱਡੀ ਗੁੱਡੀ ਹੋ ਗਈ ਗਾਇਸ ਆਪਣੇ ਇੱਥੇ। ਅੱਜ ਹਵਾ ਬਹੁਤ ਜ਼ਿਆਦੀ ਆ। ਹਾਂ, ਜੇ ਕਾਕਾ ਮੇਰੀ ਗੁੱਡੀ ਇਹਦੇ ਨਾਲ ਵੱਢੀ ਗਈ ਨਾ ਤੇ ਮੈਂ ਲੰਮੇ ਪਾ ਪਾ। ਗਾਇਸ, ਇੱਕ ਗੁੱਡਾ ਵੱਢਤਾ ਸੀ ਤੇ ਦੂਜੇ ਨੇ ਵੱਢਤੀ ਮੇਰੀ, ਮਤਲਬ ਮੈਨੂੰ ਪਤਾ ਨਹੀਂ ਲੱਗਾ ਯਾਰ, ਇੰਨੀ ਕਾਂਹ ਲੱਗਾ ਸੀ ਗੁੱਡਾ, ਉਹਦੇ ਨਾਲ ਵੱਢੀ ਗਈ। ਹੁਣ ਆਹ ਦੂਜਾ ਗੁੱਡਾ ਉਡਾਉਣ ਆ, ਜੇ ਇਹਦੇ ਨਾਲ ਵੱਢੀ ਗਈ ਠੀਕ ਆ, ਮਤਲਬ ਵੱਢਾਂਗੇ ਜ਼ਰੂਰ ਜਾਂ ਵਢਾਵਾਂਗੇ, ਦੋਵਾਂ 'ਚ ਕੁਝ ਨਾ ਕੁਝ ਤੇ ਕਰਾਂਗੇ। ਤੇ ਹਾਂ, ਕੋਈ ਗੱਲ ਨਹੀਂ। ਗਾਇਸ, ਆ ਚੱਕਰ ਗੁੱਡੇ ਆਉਂਦੇ, ਇਹਦੀ ਡੋਰ ਇੱਥੇ ਹੋਣੀ। ਵੀ ਆ ਚੁੱਕਾ ਹੈ ਤੇ ਹੁਣ ਆਪਾਂ ਨੇਰੀ ਬੰਨਾਂਗੇ ਪੂਰੀ ਪੂਰੀ। ਚਲੀਏ ਗਾਇਸ, ਗੁੱਡਾ ਤਿਆਰ ਆਪਣਾ, ਸਲਾਵਾਂ ਪੈ ਚੁੱਕੀਆਂ ਨੇ, ਟੇਪਾਂ ਟੂਪਾਂ ਲੱਗ ਚੁੱਕੀਆਂ ਨੇ ਤੇ ਉਡਾਈਏ ਗਾਇਸ। ਹੈਂ? ਗੱਟੂ ਆ ਸਾਈਡ ਤੇ ਰੱਖਿਆ ਈ ਯਾਰ, ਆ ਰਿਹਾ ਗੱਟੂ। Not promote for guys China door. Guys, Puri planning ਬਣ ਚੁੱਕੀ ਆ, ਕਿੱਦਾਂ ਕਿੱਦਾਂ ਕੀ ਕੀ ਕਰਨਾ ਆ, ਤੇ ਹੁਣ ਆਪਾਂ ਉਡਾਉਣ ਲੱਗੇ ਆ ਤੇ ਉਡਾਈਏ। ਭਾਰਾ ਠੀਕ ਆ ਨਾ? ਮੈਂ ਜ਼ਿਆਦਾ ਭਾਰਾ ਰੱਖਿਆ ਕਿਉਂਕਿ ਤੁਮਕੇ ਮਾਰਨੇ ਢਿੱਲਾ ਚਲਾਉਣੇ ਪੇਚੇ। ਪਿੱਛੇ ਵੇਖ ਗੁਰੂਆ, ਚੈੱਕ ਕਰ, ਸ਼ੁਗਲ ਪੂਰਾ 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 ਬਣਿਆ ਲੋਹੜੀ ਦਾ। ਚਲੋ ਉਡਾਈਏ ਗਾਇਸ ਫਿਰ। ਗਾਇਸ, ਉੱਡ ਗਈ ਪਤੰਗ ਆਪਣੀ।
ਪਤੰਗ ਉੱਡ ਗਈ ਹੈ।
ਵਾਹ, ਉੱਡ ਗਈ ਫਿਰ।
ਪਰ ਉੱਡੀ ਨਹੀਂ ਹੈ। ਲੈ ਗਾਇਸ, ਪਤੰਗ ਉੱਡ ਚੁੱਕੀ ਹੈ ਥੋੜੀ ਜਿਹੀ।
ਹੈੱਡਫੋਨ ਲਾਏ ਨੇ।
ਓਏ ਹੋਏ।
ਓਏ ਹੋਏ।
ਓਏ।
ਓਏ ਯਾਰ, ਫੇਰ ਅੜ ਜਾਣੀ ਆ।
ਓਏ ਹੋਏ।
ਨਹੀਂ ਪਾਉਣਾ, ਨਹੀਂ ਪਾਉਣਾ, ਚੱਲ। ਗਾਇਸ, ਮਸਾਂ ਵਧਾਈ ਹੈ, ਗੁੱਡੀ ਘੁੰਮਦੀ ਬੜੀ ਸੀ, ਇਸ ਕਰਕੇ ਆਪਾਂ ਵੱਡੀ ਉਡਾਈ ਹੈ।
ਚਲੋ ਚਲੋ।
ਆ ਵੇ, ਆ ਵੇ, ਆ ਗੁੱਡੀ ਕੰਮ ਖਰਾਬ ਕਰੂਗੀ, ਪੱਕਾ ਕਰੂਗੀ।
ਕਰੰਟ ਤੇ ਨਹੀਂ ਮੈਂ।
ਨਹੀਂ ਨਹੀਂ, ਬਚਾ ਗਿਆ।
ਚਲੋ ਚਲੋ, ਗੁੱਡੀ ਉੱਡ ਚੁੱਕੀ ਹੈ।
ਯਾਰ, ਵੱਡੇ ਗੁੱਡਿਆਂ ਦੀ ਆਹੀ ਗੱਲ ਆ, ਤੂੰ ਕਿ
ਖਿੱਚੀ ਮਾਰ, ਖਿੱਚੀ ਖਿੱਚੀ ਤੇ ਵਧੀਆ ਵੱਜ ਜਾਂਦੀ ਆ।
ਹਾਂ, ਉਹ ਵਧੀਆ।
ਨਿਸ਼ਾਨ ਸਾਹਿਬ ਤੇ ਨਾ ਅੜਾ ਦੀ ਭਰਾ। ਗਾਇਸ, ਉਹ ਦੇਖੋ ਕਿੰਨੇ ਉੱਤੇ ਵੱਜ ਚੁੱਕੇ ਆ।
ਓਏ ਹੋਏ ਹੋਏ।
ਜ਼ੂਮ ਕਰਕੇ ਦਿਖਾਉਂਦੇ ਤੁਹਾਨੂੰ।
ਓ ਨਹੀਂ ਭਰਾਵਾ, ਪਾਉਣਾ।
ਫੋਕਸ ਨਹੀਂ ਵੱਜਣ ਡਿਆ। ਕਿੱਥੇ ਅੜ ਗਈ ਆ ਗੁੱਡੀ? ਆਈ ਕਹਿੰਦੇ ਕਿ ਇੰਨਾ ਵੱਡਾ ਗੁੱਡਾ ਜਾ ਰਿਹਾ ਹੈ, ਜ਼ੂਮ ਨਹੀਂ ਪੈ ਰਿਹਾ। ਉਹ ਵੇਖੋ ਗਾਇਸ।
ਚੈੱਕ ਕਰੋ, ਓਏ ਹੋਏ ਮੋਮੋ, ਇਹਦੀ ਕਿਤੇ ਡੋਰ ਪੈ ਗਈ ਨਾ ਗੁੱਡੇ ਦੇ ਤਾਂ ਉਹ ਵੱਢਿਆ ਜਾਣਾ ਆ। ਐਡਾ ਬੜਾ ਗੁੱਡਾ ਨਿਆਰਾ ਆ ਗਿਆ ਗਾਇਸ, ਉਹ ਐਡਾ ਤਗੜਾ ਗੁੱਡਾ ਪਤਾ ਨਹੀਂ ਕਿੱਥੇ ਪਹੁੰਚ ਗਿਆ ਯਾਰ। ਤੇ ਪੱਡੇ ਧਿਆਨ ਨਾਲ, ਇਹਨਾਂ ਨੇ ਲਾਉਣਾ ਹੀ ਪੇਚਾ ਭੂਤੀ ਨੇ, ਠੀਕ ਆ, ਇਹਨਾਂ ਨੇ। ਤੇ ਹੁਣ ਤੂੰ ਢਿੱਲ ਦੇ ਤੇ ਛਣੱਕਾ ਮੈਂ ਦੇਣਾ ਹੀ, ਗੱਡੀ ਤਾਂ ਲਾਤਾ ਗਾਇਸ। ਤੇ ਆਹ ਚੈੱਕ ਕਰ, ਪਰਨਾ ਕਹੀਦਾ ਨਵਾਂ ਸੀ ਨਾ, ਮੈਂ ਚਲੋ ਉਦਾਂ ਹੀ ਲਪੇਟੇ ਮਾਰ ਕੇ ਵੇਖੇ, ਵਧੀਆ ਵੱਜਾ।
ਪਤਾ ਮੈਂ ਨਹੀਂ ਲਾਉਣਾ ਪਤਾ ਭਰਾ।
ਕਿਉਂ ਲਾਉਣਾ?
ਆਹ ਗੁੱਡਾ ਭਾਰਾ ਬੜਾ ਹੀ ਆ। ਮਾਮਾ ਤੂੰ ਲੈ ਤੂੰ।
ਫਿਰ ਕੀ, ਭਾਰਾ ਹੀ ਆ। ਭਾਈ, ਤੁਸੀਂ ਚੈੱਕ ਕਰ ਸਕਦੇ ਹੋ ਡੋਰ ਕਿੱਥੇ ਜਾ ਰਹੀ ਹੈ ਤੇ ਗੁੱਡਾ ਤਾਂ ਲੱਭਣੋਂ ਬਾਹਰ ਹੋ ਗਿਆ। ਕਿੱਥੇ ਆ ਇਹ? ਲੱਭ ਰਿਹਾ ਤੁਹਾਨੂੰ ਗਾਇਸ,
ਤੁਹਾਨੂੰ ਲੱਭ ਡਿਆ।
ਸਾਨੂੰ ਲੱਭ ਰਿਹਾ, ਪਰ ਇਹ ਆ ਰਹੀ ਡੋਰ, ਇਹਦੇ ਤੋਂ ਉੱਤੇ ਵੇਖ ਸਕਦੇ ਜੇ ਡੋਰ ਤੇ।
ਇਧਰੋਂ ਗਿੱਲਾ ਹੋ ਗਿਆ।
ਆਹੋ ਯਾਰ, ਇਹਨਾਂ ਨੇ ਕਿਹਾ ਪੇਚਾ ਪਾਓ, ਪਾਓ ਵੀਰ, ਵੀਰ ਪਾਓ ਪੇਚਾ। ਅਸੀਂ ਇੱਕ ਹੋਰ ਗੁੱਡੀ ਉਡਾਉਂਦੇ ਹੋਏ, ਇਹ ਹੈਗੀ ਆ ਖਾਸ ਵਿਖਾਈ ਇਹ, ਹਾਂ, ਦਿਲ ਵਾਲੀ ਗਏ।
ਹਾਂ, ਦਿਲ ਵਾਲੀ। ਦਿਲ 'ਚ ਤੀਰ ਵੱਜ ਗਿਆ ਜੇ।
ਹਾਂਜੀ ਹਾਂਜੀ ਆਈ। ਤੇ ਬਾਕੀ ਜਿਹੜੀ ਦੂਜੀ ਗੁੱਡੀ ਉਹ ਵਢਾਈ ਚੁੱਕੀ ਹੈ ਸਾਡੇ ਵੱਲੋਂ, ਤੇ ਕਿਉਂਕਿ ਉਹ ਇੰਨੀ ਜ਼ਿਆਦਾ ਉੱਤੇ ਲੱਗ ਚੁੱਕੀ, ਆਪਣਾ ਕੰਟਰੋਲ ਨਹੀਂ ਸੀ, ਤੇ ਦੂਜਿਆਂ ਪੇਚਾ ਵੱਡੇ ਗੁੱਡੇ ਦਾ ਬਹੁਤ ਬਹੁਤ ਵੱਡੇ ਗੁੱਡੇ ਦਾ ਪੈ ਚੁੱਕਾ ਸੀ, ਤੇ ਇਸ ਕਰਕੇ ਫਿਰ ਸਾਡੀ ਗਈ। ਤੇ ਹੁਣ ਆਪਾਂ ਜਾਣ ਲੱਗੇ ਗਾਇਸ ਦੂਜਾ ਉਹ ਉਡਾਈਏ ਤੇ ਫਿਰ ਤੁਹਾਨੂੰ ਮਿਲਦੇ ਆ। ਆਹ ਉਡਾਈਏ ਪਹਿਲਾਂ, ਚੱਲ ਪੱਡੇ ਉਡਾ। ਗਾਇਸ, ਦਿਲ ਵਾਲੀ ਵਢਾ ਲਈ ਗੁੱਡੀ, ਹੁਣ ਆਪਾਂ ਦੂਜਾ ਆਪਾਂ ਉਡਾਉਣ ਲੱਗੇ। ਦੋ ਵੱਡੇ ਗੁੱਡੇ ਰਹਿ ਗਏ, ਉਹ ਰਹਿਣ ਤੇ ਬਸ। ਹੁਣ ਆਹ ਗੁੱਡਾ ਆਹ ਉਡਾਈਏ। ਹੁਣ ਇਹ ਉਡਾਊ ਅਭਿਜੋਤ ਸਿੰਘ ਪੱਡਾ, ਕੈਨੇਡਾ ਵਾਲਾ ਜਿੰਦਾਬਾਦ। ਗੱਟੂ ਲਵੇਟਿਆ ਨੀ, ਏਦਾਂ ਹੀ ਛੱਡਤਾ ਹੀ ਮਾਮਾ, ਮੈਂ ਲਵੇਟਦਾ ਗੱਟੂ ਹੁਣ। ਆਹ ਵੇਖੋ, ਅਭਿਜੋਤ ਸਿੰਘ ਲਾਉਂਦੇ ਆ ਪੇਚਾ। ਤੂੰ ਯਾਰ ਚੁੱਪ ਕਰ, ਵਿੰਗੇ ਜੇ ਦੰਦਾਂ ਵਾਲਿਆ, ਨੱਕ ਵੀ ਵਿੰਗਾ। ਉਹ ਵੇਖੋ ਗਾਇਸ, ਆ ਗਵਾਂਢੀ ਖਲੋਤੇ ਸਾਡੇ, ਸਾਡਾ ਮੂੰਹ ਵੇਖਣ ਦੇ, ਇਹਨਾਂ ਦੀਆਂ ਸਵੇਰ ਦੀਆਂ ਗੁੱਡੀਆਂ ਵੱਢੀਆਂ ਗਈਆਂ, ਠਾਂ ਠਾਂ ਵੇਖਣ ਦੇ ਹੁਣ। ਵੇਖੋ ਵੇਖੋ ਵੀਰ, ਉਹ ਇਹਨਾਂ ਲਾ ਯਾਰ ਪੇਚਾ ਤੂੰ, ਆ ਜਿਹੜਾ ਇਹਨਾਂ ਲਾ। ਆਹੋ, ਵੱਡੇ ਨਾਲ ਨਾ ਲਾ ਲਈ ਮਾਮਾ, ਬਾਅਦ ਚ ਲੱਭਣਾ ਕੁਝ ਨਹੀਂ ਤੈਨੂੰ।
ਗਾਇਸ, ਬੜੀਆਂ ਗੁੱਡੀਆਂ ਵੱਢਣ ਤੋਂ ਬਾਅਦ ਹੁਣ ਆਪਾਂ ਆ ਚੁੱਕੇ ਥੱਲੇ। ਹੁਣ ਮੈਂ ਪੂਰਾ ਥੱਕ ਚੁੱਕਿਆ ਤੇ ਵੱਡਾ ਵੀ ਥੱਕ ਚੁੱਕਿਆ ਤੇ ਹੁਣ 3 ਵੱਜ ਗਏ ਨੇ। ਹੁਣ ਖਾਈਏ ਗਾਇਸ ਰੋਟੀ। ਰੋਟੀ ਰਾਟੀ ਖਾ ਕੇ ਫਿਰ ਗਾਇਸ ਚੱਲਦੇ ਆਂ ਗੁੱਡੀਆਂ ਲੈਣ। ਅੱਜ ਗੁੱਡੀਆਂ ਲੈ ਕੇ ਆਵਾਂਗੇ ਗਾਇਸ।
ਯੈਸ।
ਗਾਇਸ, ਦੁਬਾਰਾ ਇੱਕ ਗੁੱਡੀ ਉਡਾ ਕੇ ਤਾਂ ਆਪਾਂ ਵਢਾਏ ਆ ਵੀ ਫੜੀ ਆ ਇਧਰੋਂ ਹੁਣ ਐਨ ਕਰਕੇ। ਗਾਇਸ, ਅੱਜ ਫੇਰ ਤੋਂ ਚੋਕਟੇਲ ਖਾ ਰਹੇ ਆ। ਨੂਰ ਨੇ ਤਾਂ ਖਾ ਲਈ ਹੈ ਫੇਰ ਤੋਂ ਯਾਰ।
ਚਲੋ ਖਾਓ ਖਾਓ।
ਖਾਣ ਲੱਗਾ।
ਸਾਰੀ ਖਾਓ ਵੀਰ।
ਸਾਰੀ।
ਸਾਰੀ ਖਾ ਲਾ, ਫਿਰ ਕੀ ਆ।
ਤੇ ਹੁਣ ਕੁਝ ਰਿਐਕਸ਼ਨ।
ਯਹੀ ਹੋ।
ਆ ਨੂਰ ਫੇਰ ਤੋਂ ਡੱਫਦਾ। ਨੂਰ ਨੂੰ ਸਵਾਦ। ਨੂਰ ਲੈ ਆ ਮੇਰਾ ਵੀਰ, ਤੂੰ ਘਰੇ ਆਟ ਤੋਂ ਖਾਦਾ ਰਹਿਣਾ, ਤੂੰ ਲੈ ਆ, ਲੈ ਆ।
ਇੰਨਾ ਵਧੀਆ ਨਹੀਂ ਹੈਗਾ।
ਲੈ ਆ। ਗਾਇਸ, ਤਾਂ ਭਾਂਡੇ ਉਦਾਂ ਦੇ ਦੇਣ ਵਾਲੇ ਹੁਣ ਭਾਂਡੇ।
ਝਾੜੂ ਵੀ ਇੱਕੋ ਵਾਲੇ ਕਿੱਥੇ ਚਲ ਗਏ ਆ?
ਪਤਾ ਨਹੀਂ, ਇੱਥੇ ਹੀ ਕਿਤੇ ਆ। ਇਹ ਗਾਇਸ ਹੁਣ ਸਮਾਨ ਸਮੂਨ ਰੱਖ ਕੇ ਜਿਹੜਾ ਉਹ ਦੇਣ ਵਾਲਾ ਉਦਾਂ ਦਾ ਸਮਾਨ ਦੇਣ ਚਲੇ ਗਾਇਸ, ਮਾਮੇ ਘਰ ਵੀ ਦੇ ਗਈ ਹੁਣ। ਗਾਇਸ, ਫਿਰ ਤੋਂ ਐਵਨ ਘਰ ਆ ਚੁੱਕੇ ਆ। ਐਵਨ ਦਾ ਗੁੱਡੀ ਡਾਕਦੇ ਹੁਣ ਆਪਾਂ ਫਿਰ ਤੋਂ ਡਾਉਣ ਲੱਗੇ ਧਾਗੇ ਦੇ।
ਇੱਧਰ ਦੇ।
ਤੁਹਾਡਾ ਫਿਰ ਚੱਲ ਚਰਖੜੀ।
ਚੰਗਾ ਧਾਗਾ ਵਾ।
ਹਾਂ।
ਲੱਕਾ ਫਿਰ।
ਹਾਏ ਹਾਏ। ਲੋ ਗਾਇਸ, 300 ਰੁਪਏ ਹੈ। ਗਾਇਸ, ਹੁਣ ਆਪਾਂ ਲੈਣ ਚੱਲੇ ਗੁੱਡੇ, ਪਤਾ ਨਹੀਂ ਕਿੰਨੇ। ਓਹੋ ਨੂਰ ਭਾਈ, ਗੁੱਡਾ ਗੁੱਡਾ। ਨੂਰ ਜਿੱਡਾ ਤਾਂ ਗੁੱਡਾ ਹੀ ਆ।
ਭਾਜੀ ਫੜਾਉਣ ਗਿਆ ਤੇ ਭਾਜੀ ਦੇ ਬਦਲੇ ਲੈ। ਉਹ ਪਾਟਾ ਹੀ ਨਾ ਕਰ, ਇਹਨੂੰ ਇੱਥੇ ਸੁਕਾ ਤੇ ਮੈਂ ਖੜਨਾ ਬਾਅਦ ਚ।
ਚਲੀਏ ਗੁੱਡੇ ਲੈਣ। ਲੈ ਜੀ, ਲੈ ਜੀ ਵੀਰ, ਲੈ ਜੀ ਤੂੰ ਭਰਾ। ਚੱਲ ਚੱਲ ਜਾਣ ਦੇ।
ਓਏ ਗੁੱਡਾ ਵੇ।
ਓ ਗਾਇਸ, ਦੇਖੋ, ਚੈੱਕ ਕਰੋ ਏਡੇ ਏਡੇ ਵੱਡੇ ਗੁੱਡੇ। ਤੇ ਗਾਇਸ, ਹੁਣ ਆਪਾਂ ਚੱਲੇ ਸਾਰੇ ਜਣੇ ਗੁੱਡੇ ਲੈਣ। ਆਹੋ, ਅਰੁਣ ਕੋਲ ਜਾਣਾ ਵੀਰ, ਅਰੁਣ ਕੋਲ। ਗਾਇਸ, ਚੈੱਕ ਕਰ ਸਕਦੇ ਹੋ ਲੋਹੜੀ ਬਾਜ਼ਾਰ। ਤੇ ਫਿਰ ਕਿੱਥੋਂ ਮਿਲਣੀਆਂ? ਨਿੱਕੀਆਂ ਤਾਂ ਲੈਣੀਆਂ ਆ।
ਆਹ ਉਹਦੇ ਕੋਲ ਚੱਲ ਹਾਂ।
ਚੱਲ ਚੱਲ, ਓਏ ਓਏ ਓਏ, ਓ ਵੀਰ, ਧਿਆਨ ਨਾਲ, ਧਿਆਨ ਨਾਲ।
ਇਹ ਮਟਕਾ ਚੌਂਕ ਘੁਮਾਈ ਦਾ, ਮਟਕਾ ਚੌਂਕ।
ਮਟਕਾ ਤੇਰਾ ਘੁਮਾ ਦੇਣਾ, ਵੇਖੀਂ ਲੋਕਾਂ ਨੇ। ਆਏ ਓਏ ਨੂਰ, ਓ ਰੋਂਗ ਸਾਈਡ ਨਹੀਂ ਤੇਜ਼ ਚਲਾਈ ਦੀ।
ਵੱਡੇ ਦੀ ਆਹ ਗੱਲ ਬੜੀ ਹੁੰਦੀ।
ਗਾਇਸ, ਚੈੱਕ ਕਰ ਸਕਦੇ ਹੋ ਦੁਕਾਨਾਂ ਬਟਾਲੇ ਦੀਆਂ ਲੱਗੀਆਂ ਹੋਈਆਂ ਸ਼ੁਕਰਪੁਰੇ ਤੇ।
ਕੱਟ ਮਾਰ ਖਾਦਾ ਨਾ ਕੱਟ। ਉਹ ਜਾਣ ਡਿਆ, ਉਹ ਜਾਣ ਡਿਆ ਗੁੱਡਾ।
ਆ ਓਏ ਓਏ, ਆ ਗੁੱਡੇ ਓਏ, ਓ ਡਿੱਗਾ ਹੀ ਦੁਕਾਨੇ। ਚਲੀਏ ਗਾਇਸ ਹੁਣ ਦੁਕਾਨੇ। ਚਲੀਏ ਹੁਣ ਰਾਹੁਲ ਵਾਲਿਆਂ ਕੋਲ ਚਲੀਏ। ਆਹ ਵੇਖੋ ਗਾਇਸ, ਕਿੱਦਾਂ ਗੱਟੂ ਗੱਟੂ ਰੱਖੇ। ਚਲੀਏ ਹੁਣ ਅੰਦਰ। ਗਾਇਸ, ਆਹ ਪੰਜ ਗੁੱਡੇ ਲਿਆਂਦੇ 50 ਦੇ, ਤੁਹਾਡਾ ਦਿਲ ਧਮਕ ਗਿਆ ਸੀ। ਨਾਲ ਹੀ ਨਾਲ ਹੀ ਮੈਂ ਪੰਜ ਗੁੱਡੇ ਲਿਆ ਕੇ ਤੇ ਬੰਦ ਕਰਤੇ ਆ। ਹੁਣ ਆਪਾਂ ਇੱਧਰ ਚੱਲੇ ਇਹਦੇ ਕੋਲ ਨਿੱਕੇ, ਕਿਹਦੇ ਕੋਲ ਏ? ਚੱਲ ਚਲੀਏ ਅੱਜ ਇਹਦੇ ਕੋਲ। ਆਹ ਨਿੱਕੇ ਨਿੱਕੇ ਗੁੱਡੇ ਇਹਨਾਂ ਕੋਲ। ਚੱਲ ਫੜ ਯਾਰ, ਚੱਲ ਚੱਲ ਚੱਲ। ਗਾਇਸ, ਹੁਣ ਆਪਾਂ ਇੰਨੇ ਗੁੱਡੇ ਲੈਂਦੇ, ਆਪਾਂ ਨੂੰ ਸਾਰੇ ਪਏ ਆ ਟੋਟਲ 210 ਰੁਪਏ ਦੇ। ਹਾਂ, ਚਲੀਏ ਗਾਇਸ, ਹੁਣ ਆਪਾਂ ਦੂਜੇ ਗੁੱਡੇ ਲੈਣ। ਇੱਕ ਅੱਧਾ ਮੱਛਾ ਮੁੱਛਾ ਲੈ ਲੈ, ਫਿਰ ਚਲੀਏ ਗਾਇਸ ਘਰੇ।
ਗਾਇਸ, ਲੋਹੜੀ ਵਲੌਗ ਦੀ ਐਂਟਰੀ ਇੱਕ ਸਾਲ ਦੀ ਹੋ ਚੁੱਕੀ ਹੈ, ਮਤਲਬ ਬੜੇ ਚਿਰ ਦੀ ਹੋ ਚੁੱਕੀ ਹੈ, ਪਰ ਆਪਾਂ ਅੱਜ ਲੋਹੜੀ ਦੇ ਗੁੱਡੇ ਲੈ ਆਂਦੇ ਆ। ਤੇ ਆਹ ਤਾਂ ਗੁੱਡਾ ਵਿਚਾਰਾ ਬਹੁਤਾ ਹੀ ਮੰਦਾ, ਇਹ ਲਿਆਂਦਾ ਨਹੀਂ, ਇਹ ਕਿਤੋਂ ਡਿੱਗਾ ਪਿਆ ਏ। ਇਹ ਜਿਹੜੇ ਟੋਟਲ ਗੁੱਡਿਆਂ ਦਾ ਰੇਟ ਹੈ, ਇਹ ਤੁਹਾਨੂੰ ਨਹੀਂ ਦੱਸਣਾ ਮੈਂ, ਤੁਸੀਂ ਆਪੇ ਗੈਸ ਕਰ ਸਕਦੇ ਹੋ। ਤੇ ਵੀਡੀਓ ਦੇ ਵਿੱਚ ਕਮੈਂਟ 'ਚ ਦੱਸਿਓ, ਮੈਂ ਆਹ ਵੀਡੀਓ ਦਾ ਕਮੈਂਟ ਖੋਲ ਕੇ ਰੱਖੂੰਗਾ। ਤੇ ਪਤੰਗ 20 ਦੀ ਆ, 10-10 ਦੇ ਸਾਰੇ ਆ, ਜਿੰਨੇ 10-10 ਦੇ ਆ ਸਾਰੇ ਆ, ਉਤਲੇ ਵੀ 10-10 ਦੇ, ਥੱਲੜੇ 5-5 ਵਾਲੇ, ਉੱਤੇ ਸਾਰੇ 10-10 ਵਾਲੇ ਆ, ਸਾਰੇ 10-10 ਵਾਲੇ ਆ। ਆ 20 ਵਾਲੀ ਕੱਲੀ ਬਸ। ਤੇ ਹੁਣ ਤੁਸੀਂ ਰੇਟ ਗੈਸ ਕਰਨਾ ਕਿੰਨਾ ਹੈ। ਤੇ ਹੁਣ ਤਾਂ ਮੈਂ ਗੁੱਡੇ ਗਿਣ ਕੇ ਦੱਸਦਾ। ਆ ਇੱਕ ਪਤੰਗ ਸਹੀ ਤਰ੍ਹਾਂ ਰੱਖਣੇ ਵੱਡੇ, ਠੀਕ ਆ? ਨਹੀਂ, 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 ਵਿੱਚੇ ਰਹਿਣ ਦੇ। ਮੇਰਾ ਵੀ ਤੂੰ ਕੀ ਕਰ, ਤੂੰ ਆ, ਮੈਂ ਤੈਨੂੰ ਗੁੱਡੇ ਫੜਾਈ ਜਾਣਾ ਨਾਲੋਂ ਨਾਲ, ਤੂੰ ਏਦਾਂ ਸੈੱਟ ਕਰਕੇ ਜਿੱਦਾਂ ਇਹ ਰੱਖੇ ਉਦਾਂ ਉਦਾਂ। ਨਾਲੇ ਗਾਇਸ ਸਾਰੇ ਗੁੱਡੇ ਵੇਖੇ ਜਾਣਗੇ ਤੇ ਨਾਲੇ ਪਤਾ ਲੱਗ ਜੂਗਾ ਸਾਰੇ ਸੈੱਟ ਹੀ ਆ। ਵੇਲੇ ਚੁਣ ਚੁਣ ਕੇ ਲਿਆਂਦੇ ਆ। ਇੱਕ, ਉਹ ਦੋ, ਦੋ, ਆ ਤਿੰਨ, ਆ ਚੌਥਾ,
ਆ ਪੰਜਵਾਂ, ਆ ਛੇਵਾਂ ਤੇ ਆ ਸੱਤਵਾਂ ਤੇ ਆ ਵੇਖ ਭੂਤੀਆ ਹੁੰਦਾ ਆ, ਇੱਕੋ ਲਿਆ 10 ਰੁਪਏ ਦਾ। ਆ ਅੱਠਵਾਂ, ਆ ਨੌਵਾਂ। 24 ਗੁੱਡੇ ਮੇਰੇ ਕੋਲ ਆ। ਆ ਫੇਰ ਡਿਫੈਕਟ।
ਯਾਰ, ਆਹ ਮਾੜਾ ਮਾਲ ਲੈ ਆਂਦਾ ਆਪਾਂ। ਓਏ! ਓਡਾ ਤਗੜਾ ਡਿਫੈਕਟ।
ਗਾਇਸ, ਕੋਟੋ, ਕੋਟੋ, ਕੋਟੋ।
ਠੱਗੀ ਵੱਜ ਚੁੱਕੀ ਹੈ। ਚੰਗਾ ਹੋਇਆ ਰਾਹੁਲ ਕੰਪੇਅਰ ਨਹੀਂ ਲਏ ਭਰਾ।
ਆਹੋ, ਚਲ ਕੋਈ ਨਾ।
ਪੂਰਾ ਵਧੀਆ ਜੀ ਸਭ।
ਨਹੀਂ, ਨਹੀਂ, ਆਹ ਸਾਰਿਆਂ ਨਾਲੋਂ ਪਹਿਲੋਂ ਉਡਾਉਣਾ ਗੁੱਡਾ, ਇਹ ਵੱਡੇ ਸਾਈਡ ਤੇ ਰੱਖ ਦਈਏ। ਸਵੇਰੇ ਨਾ ਤੀਲੇ ਤੂਲੇ, ਹੁਣ ਇਹ ਤੀਲੇ ਤੂਲੇ ਲਾ ਕੇ ਜੋੜ ਦੇਣਾ ਆ। ਤੇ ਆ ਵੀ ਬਹੁਤ ਵਧੀਆ ਗਾਇਸ ਗੁੱਡਾ ਆਪਣਾ। ਤੇ ਛੜ ਕੀ ਤਾਂ ਲੋਹੜੀ ਦਾ ਆ ਪੂਰਾ ਹੀ ਦਰਜਨ ਲਿਆਂਦਾ ਆ। ਸੱਚ ਆ ਦਰਜਨ ਹੀ, ਆ ਦਰਜਨ ਪੂਰਾ ਤੇ ਆ ਦਰਜਨ ਪੂਰਾ। ਆਈਸੀਯੂ ਦੇ ਗਾਇਸ, ਆਈਸੀਯੂ ਦੇ ਵਿੱਚ ਸ਼ਾਮਿਲ ਨੋਬਿਟਾ ਤੇ ਡੋਰੀਮੋਨ, ਇਹਨਾਂ ਦੋਵਾਂ ਦਾ ਫਾੜੇ ਪੱਡੇ। ਕੈਮਰਾਮੈਨ।
ਕੈਮਰਾਮੈਨ।
ਚੈੱਕ ਕਰ। ਤੇ ਗਾਇਸ, ਤੁਸੀਂ ਚੈੱਕ ਕਰ ਸਕਦੇ ਹੋ, ਤੀਲਾ ਲਾ ਕੇ ਵਿਚਾਰੇ ਦੀ ਬੋਨ ਜੋੜੀ ਜਾ ਰਹੀ ਹੈ, ਹੱਡੀ ਟੁੱਟ ਗਈ ਵਿਚਾਰੇ ਦੀ ਗੁੱਡੇ ਦੀ। ਨੋਬਿਟਾ, ਹੁਣ ਚੈੱਕ ਕਰਿਓ ਗਾਇਸ, ਕਿਸ ਤਰ੍ਹਾਂ ਅਸੀਂ ਜੁਗਾੜ ਲਾ ਕੇ ਗੁੱਡਾ ਸੈੱਟ ਕਰਾ। ਗਾਇਸ, ਆਪਰੇਸ਼ਨ ਸਕਸੈਸਫੁਲ ਹੋ ਚੁੱਕਾ ਹੈ, ਗੁੱਡੀ ਸਾਡੀ ਉੱਡਣ ਯੋਗ ਹੋ ਚੁੱਕੀ ਹੈ ਤੇ ਹੁਣ ਆਪਾਂ ਤਲਾਵਾਂ ਪਾਤੀਆਂ ਇਹਦੀਆਂ, ਸਵੇਰੇ ਉਡਾਵਾਂਗੇ ਗਾਇਸ ਹੁਣ ਇਹਨੂੰ।
ਵਿਚਾਰੇ ਨੂੰ ਸੁਕਾ ਦੇ, ਸੁੱਕਣ ਨਹੀਂ ਡਿਆ।
ਤੇ ਚਲੀਏ ਗਾਇਸ ਹੁਣ ਸਿੱਧਾ ਸੁੱਖ ਆਸਣ ਕਰਾਉਣ ਚਲੀਏ ਬਾਹਰ, ਬਾਅਦ ਚ ਸੁੱਖ ਆਸਣ ਕਰਾਉਣ ਚੱਲ ਜਾਂਦੇ ਗੁਰਦੁਆਰੇ। ਭੱਟੇ ਨੂੰ ਪਹਿਲਾਂ ਛੱਡ ਗਈ ਉਹਦੇ ਘਰੇ।
ਗਾਇਸ, ਹੁਣ ਆਪਾਂ ਗੁਰਦੁਆਰੇ ਆ ਚੁੱਕੇ ਹਾਂ। ਗੁਰਦੁਆਰੇ ਆ ਕੇ ਹੁਣ ਕਰਾਈਏ ਗਾਇਸ ਸੁੱਖ ਆਸਣ। ਗੁਰਦੁਆਰੇ ਗਾਇਸ ਕੰਮ ਚੱਲਣ ਡਿਆ, ਤੁਹਾਨੂੰ ਮੈਂ ਦੱਸਿਆ ਸੀ ਨਾ, ਉਧਰ ਪਲਾਟ ਲਿਆ ਤੇ ਉਹਦੇ ਪਲਾਟ ਨੂੰ ਦੇ ਸਹੀ ਕਰਨ। ਤੇ ਚਲੀਏ ਗਾਇਸ, ਸੁੱਖ ਆਸਣ ਕਰਾਈਏ, ਫਿਰ ਤੁਹਾਨੂੰ ਮਿਲਦੇ ਸੁੱਖ ਆਸਣ ਕਰਾ ਕੇ। ਗਾਇਸ, ਹੁਣ ਆਪਾਂ ਸੁੱਖ ਆਸਣ ਕਰਾ ਕੇ ਆ ਚੁੱਕੇ ਹਾਂ ਤੇ ਹੁਣ ਆਪਾਂ ਚੱਲੇ ਗਾਇਸ ਬਾਹਰ। ਚਲੀਏ ਗਾਇਸ ਬਾਹਰ। ਗਾਇਸ, ਆ ਹੈਵਨ ਘਰ ਹੁਣ ਆਪਾਂ ਦੇਣ ਚੱਲੇ ਆ ਢੱਕਣ ਤੇ ਨਾਲੇ ਲੈ ਆਉਣੀ ਸਵੇਰ ਦੀ ਪੌੜੀ, ਗੁੱਡੀਆਂ ਉਡਾਉਣੀਆਂ।
ਮੋਢੀ ਚੜ੍ਹ ਕੇ।
ਆ ਮੈਨੂੰ ਪੈ ਨੂੰ ਪੈ ਨੂੰ ਪੈ ਨੂੰ। ਜਿਹੜੇ ਚਾਈਨਾ ਡੋਰ ਯੂਜ਼ ਕਰਦੇ, ਫੜ ਲਓ, ਫੜ ਲਓ, ਫੜ ਲਓ। ਬਹੂ ਚਾਈਨਾ ਡੋਰ ਵਰਤਦਾ ਨਾ? ਤੂੰ ਵਰਤਦਾ ਆ? ਵਰਤਦਾ ਵਾ ਤੂੰ? ਫੜ, ਫੜ ਇਹਨੂੰ, ਫੜੋ। ਵਰਤਦਾ ਹੀ ਚਾਈਨਾ ਡੋਰ, ਇਹਨੂੰ ਫੜ ਲਾ, ਫੜ ਲਾ, ਇਹਨੂੰ ਜਾਣ ਨਹੀਂ ਦੇਣਾ। ਓ ਨਹੀਂ, ਓ ਨਹੀਂ, ਉਹ ਨਿਆਣਾ ਰਵਾਤਾ ਬਹੂ। ਨਹੀਂ, ਨਹੀਂ, ਓ ਬਹੂ ਨਹੀਂ। ਆ ਮਾਮਾ ਹੀ ਨਾ ਨਿਆਣਾ ਰਵਾਤਾ ਹੀ ਓਏ। ਗਾਇਸ, ਪੌੜੀ ਲੈ ਆਂਦੀ ਹੈ, ਚਲੀਏ ਹੁਣ ਘਰੇ।
ਲੋਹੜੀ ਦੀ ਹੁੰਦੀ ਕੱਲ ਵੇਖਿਓ।
ਉਹ ਮਾਮਾ ਹੀ ਰਹਿੰਦੇ ਨਿਆਣਾ ਰਵਾਤਾ ਬਹੂ, ਇੱਧਰ ਆ। ਗਾਇਸ, ਹੁਣ ਮੈਂ ਘਰ ਆ ਚੁੱਕਿਆ, ਘਰ ਆ ਕੇ ਲਾਉਣਾ ਗਾਇਸ ਪਰਨਾ। ਇਹ ਨਵਾਂ ਪਰਨਾ ਸੀ, ਤਾਂ ਕਰਕੇ ਗਾਇਸ ਇਹ ਥੋੜਾ ਜਿਹਾ ਸੈੱਟ ਨਹੀਂ ਪਿਆ। ਫੁੱਲ ਮਿਲਦਾ ਹੈ ਨਾ 5 ਮੀਟਰ ਦਾ। ਤੇ ਸਵੇਰੇ ਨੂੰ ਗਾਇਸ ਫਿਰ ਤੋਂ ਪਰਨਾ ਜਾਂ ਪੱਗ ਬੰਨਾਂਗੇ। ਸਵੇਰ ਦਾ ਚਾਅ ਹੀ ਬੜਾ ਗਾਇਸ ਲੋਹੜੀ ਦਾ। ਜਿਨ੍ਹਾਂ ਨੂੰ ਅੱਜ ਦਾ ਵਲੋਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.